ਲਓ ਵੀ ਬੇਟਾ, ਹੁਣ ਛੁੱਟੀ ਹੋਣ ਵਾਲੀ ਹੈ। 8-10 ਮਿੰਟਾਂ ਦੇ ਵਿੱਚ ਆਪਾਂ ਬੁਝਾਰਤਾਂ ਪਾਉਂਦੇ ਆ ਤੁਹਾਨੂੰ, ਠੀਕ ਹੈ? ਤਿਆਰ ਹੋ? ਹੱਥ ਖੜੇ ਕਰਨਾ, ਬੋਲਣਾ ਨਹੀਂ। ਕਟੋਰੇ ਉੱਤੇ ਕਟੋਰਾ, ਪੁੱਤਰ ਪਿਓ ਨਾਲ ਵੀ ਗੋਰਾ। ਕੀ ਆਊਗਾ? ਨਾਰੀਅਲ। ਹੱਥ ਖੜੇ ਕਰਨੇ ਆ, ਬੋਲਣਾ ਨਹੀਂ, ਠੀਕ ਹੈ ਜੀ। ਦੂਜਾ ਹੈ ਲੋਹੇ ਦੀ ਤਿੱਤਰੀ, ਲੋਹੇ ਦੀ ਤਿੱਤਰੀ ਚੜੇ ਆਕਾਸ਼, ਹਵਾ ਦੀ ਮਛਲੀ ਧਰਤੀ ਤੇ ਨਿਵਾਸ। ਹਾਂ ਲਵਪ੍ਰੀਤ। ਹਵਾਈ ਜਹਾਜ਼, ਵੈਰੀ ਗੁੱਡ। ਨੀਲੀ ਟਾਕੀ ਚੌਲ ਬੱਧੇ, ਨੀਲੀ ਟਾਕੀ ਚੌਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ। ਤਾਰੇ, ਤਾਰੇ, ਵੈਰੀ ਗੁੱਡ। ਬਾਬਾ ਆਇਆ ਸਾਡੇ ਘਰ, ਬਾਬਾ ਆਇਆ ਸਾਡੇ ਘਰ, ਟੰਗ ਫਸਾਈ ਤੁਹਾਡੇ ਘਰ। ਨਾ। ਧੂਆਂ, very good, right answer, clapping ਕਰ ਦੋ। ਨਿੱਕੀ ਜੀ ਪਟਾਰੀ, ਕਦੇ ਅੱਧੀ ਕਦੇ ਸਾਰੀ। ਚੰਦਰਮਾ, ਵੈਰੀ ਗੁੱਡ, ਕਲੈਪਿੰਗ ਕਰ ਦੋ। ਬਾਤ ਪਾਵਾਂ ਬਤੌਲੀ ਪਾਵਾਂ, ਬਾਤ ਨੂੰ ਲਾਵਾਂ ਪਰਾਂਦਾ, ਇੱਕ ਭਾਈ ਦੇਖਿਆ ਫਿੱਟ ਫਿੱਟ ਕਰਦਾ ਜਾਂਦਾ। ਇੱਕ ਜਣਾ, ਇੱਕ ਜਣਾ। ਮੋਟਰਸਾਈਕਲ। ਨਿੱਕਾ ਜਿਹਾ ਕਾਕਾ, ਸਾਰੇ ਘਰ ਦਾ ਰਾਖਾ। ਜਿੰਦਰਾ, ਜਿੰਦਰਾ, ਤਾਲਾ, ਜਿੰਦਰਾ, ਵੈਰੀ ਗੁੱਡ, ਕਲੈਪਿੰਗ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਸੂਈ ਧਾਗਾ, ਵੈਰੀ ਗੁੱਡ। ਦਿਨ ਨੂੰ ਸੋਏ, ਦਿਨ ਨੂੰ ਸੋਏ, ਰਾਤ ਨੂੰ ਰੋਏ, ਜਿੰਨਾ ਰੋਏ ਓਨਾ ਖੋਏ। ਤੂੰ ਬੋਲ ਬੇਟਾ।
ਮੋਮਬੱਤੀ।
ਮੋਮਬੱਤੀ, ਵੈਰੀ ਗੁੱਡ। ਕਹਿੰਦੇ ਦਿਨ ਨੂੰ ਸੌਂਦੀ ਹੈ, ਰਾਤ ਨੂੰ ਰੋਂਦੀ ਹੈ ਤੇ ਸਾਰੀ ਪਿਘਲ ਜਾਂਦੀ ਹੈ ਫਿਰ। ਪੰਛੀ ਉਹ ਬੰਦੇ ਵਾਂਗ, ਪੰਛੀ ਉਹ ਬੰਦੇ ਵਾਂਗ ਬੋਲ ਸੁਣਾਵੇ, ਹਰੀਆਂ ਮਿਰਚਾਂ ਰੀਝ ਨਾਲ ਖਾਵੇ। ਤੋਤਾ, ਤੋਤਾ, ਵੈਰੀ ਗੁੱਡ, ਰਾਈਟ ਆਨਸਰ, ਤੋਤਾ। ਕੌਮੀ ਪੰਛੀ ਮੰਨਿਆ ਜਾਵੇ। ਹੱਥ ਖੜੇ ਕਰਨਾ, ਬੋਲਣਾ ਨਹੀਂ। ਤੂੰ ਪਹਿਲਾਂ ਹੀ ਬੋਲ ਪਾ, ਚੱਲ ਪੀਕੌਕ, ਠੀਕ ਹੈ। ਕੌਮੀ ਪੰਛੀ ਮੰਨਿਆ ਜਾਵੇ ਤੇ ਬੱਦਲ ਵੇਖੋ ਖੁਸ਼ੀ ਮਨਾਵੇ, ਮੋਰ। ਅੱਗੇ ਅੱਗੇ ਭੱਜਿਆ ਜਾਵੇ, ਅੱਗੇ ਅੱਗੇ ਭੱਜਿਆ ਜਾਵੇ, ਹਿੰਮਤੀ ਨੂੰ ਨਾਲ ਰਲਾਵੇ। ਅੱਗੇ ਅੱਗੇ ਭੱਜਿਆ ਜਾਂਦਾ ਉਹ, ਜਿਹੜਾ ਹਿੰਮਤੀ ਹੁੰਦਾ ਉਹ ਫੜ ਲੈਂਦਾ, ਜਿਹੜੇ ਬਾਕੀ ਹੁੰਦੇ ਨੇ ਉਹ ਰਹਿ ਜਾਂਦੇ ਨੇ ਪਿੱਛੇ। ਇਹਦਾ ਆਊਗਾ ਸਮਾਂ ਉੱਤਰ ਹੈ, ਸਮੇਂ ਦੇ ਨਾਲ ਨਾਲ ਚੱਲਣਾ ਰਹਿੰਦਾ ਆਪਾਂ ਨੂੰ। ਬੁਝਾਰਤਾਂ ਦਾ ਮਤਲਬ ਇਹ ਹੈ। ਬੋਲ ਨਾ ਬੁਲਾਏ, ਬਿਨ ਪੌੜੀ ਆਸਮਾਨੀ ਚੜ ਜਾਵੇ, ਬਿਨ ਪੌੜੀ ਆਸਮਾਨੀ ਚੜ ਜਾਵੇ। ਪਤੰਗ। ਲਾਲ ਗਊ ਲੱਕੜ ਖਾਵੇ, ਪਾਣੀ ਪੀਵੇ ਮਰ ਜਾਵੇ। ਲਾਲ ਗਊ ਹੈ, ਲੱਕੜ ਖਾਂਦੀ ਹੈ ਤੇ ਪਾਣੀ ਜੇ ਪਾਉਣੇ ਆ ਤਾਂ ਮਰ ਜਾਂਦੀ ਹੈ। ਅੱਗ, ਵੈਰੀ ਗੁੱਡ। ਪੈਰਾਂ ਨਾਲ ਭਜਾਈ ਜਾ, ਸਿੰਗਾਂ ਨੂੰ ਹੱਥ ਪਾਈ ਜਾ। ਸਾਈਕਲ।
ਸਿਰ ਮੁਨਾ ਕੇ ਡਿੱਗ ਗਿਆ। ਇਹ ਤਾਂ ਚਲੋ ਪਤਾ ਨਹੀਂ, ਬੜੇਵਾ। ਬੜੇਵਾ ਇੱਕ ਖਾਣ ਵਾਲੀ ਚੀਜ਼ ਹੈ ਮੇਰੇ ਹਿਸਾਬ ਨਾਲ। ਤੂੰ ਆਪਾਂ ਕਹਿੰਦੇ ਨੀ ਤੂੰ ਬੜੇਵੇਂ ਲੈਣੇ ਆ, ਮੇਰੇ ਹਿਸਾਬ ਨਾਲ ਉਹ ਹੈ। ਕੱਚ ਦਾ ਮਕਾਨ ਹੈ ਤੇ ਲੋਹੇ ਦਾ ਸਮਾਨ ਹੈ। ਬਲਬ। ਨਿੱਕੀ ਜਿਹੀ ਕੌਲੀ ਦਿੱਲੀ ਜਾ ਕੇ ਬੋਲੀ। ਜਾਣਾ ਬੋਲੋ। ਟੈਲੀਫੋਨ। ਨਿੱਕੀ ਜਿਹੀ ਇੱਕ ਡਿੱਠੀ ਜਾਨ, ਤਾਕਤ ਵੇਖ ਕੇ ਹੋਏ ਹੈਰਾਨ। ਫੇਰ ਰੱਬਾ ਉਹਨੂੰ ਤੇਰੀ ਪੁਸ਼ਤੀ, ਨਾਲ ਸ਼ਤੀਰਾਂ ਕਰਦੀ ਕੁਸ਼ਤੀ। ਨਾਲ ਸ਼ਤੀਰਾਂ ਕਰਦੀ ਕੁਸ਼ਤੀ। ਇਹਦਾ ਹੈਗਾ ਕੋਹੜ ਕਿਰਲੀ। ਕੋਹੜ ਕਿਰਲੀ ਸ਼ਤੀਰਾਂ ਨੂੰ ਖਾਂਦੀ ਹੈ, ਉਹ ਕਰਦੀ ਹੈ। ਅੱਗੇ ਹੈ, ਅੱਗੇ ਹੈ ਵੀਹਾਂ ਦਾ ਸਰ ਕੱਟ ਦਿੱਤਾ। ਵੀਹਾਂ ਦਾ ਸਰ ਕੱਟ ਦਿੱਤਾ, ਪਰ ਨਾ ਮਰਿਆ ਨਾ ਖੂਨ ਕੀਤਾ। ਨਾ ਤਾਂ ਮਰਿਆ ਨਾ ਖੂਨ ਕੀਤਾ। ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਇਹ ਕਹਿੰਦੀ ਵੀਹਾਂ ਦਾ ਸਿਰ ਕੱਟ ਦਿੰਦੇ ਆ ਤੇ ਨਾ ਖੂਨ ਹੋਇਆ। ਦੱਸ ਵੀ ਕੀ ਉੱਤਰ ਆਊ ਇਹਦਾ?
ਦੀਦੀ।
ਹੈ? ਕੀੜੀ ਨਹੀਂ। 20 ਚੀਜ਼ਾਂ ਹੁੰਦੀਆਂ ਨੇ, ਉਹਨੂੰ ਆਪਾਂ ਕੱਟਦੇ ਆ।
ਸਬਜ਼ੀਆਂ। ਸਬਜ਼ੀ।
ਹਾਂ, ਤੂੰ ਦੱਸ। ਨਾ ਖੂਨ ਆਊਗਾ ਇਹਦਾ ਉੱਤਰ, ਉਦੋਂ ਦੱਸਿਆ ਸੀ ਨਾ। ਆਹ 10 ਉਂਗਲ ਆਏ ਨੇ, 10 ਉਂਗਲ ਆਏ, 10 ਤੇ 10 20, 20 ਦੇ 9 ਕੱਟ ਤੇ ਆਪਾਂ, ਨਾ ਤਾਂ ਖੂਨ ਹੋਇਆ, ਨਾ ਕੋਈ ਮਰਿਆ। ਚਲੋ ਅੱਗੇ। ਦਾਨ ਦਈਏ ਅੱਗੇ ਆਵੇ, ਮੰਗੀਏ ਤਾਂ ਪਿੱਛੇ ਹਟ ਜਾਵੇ। ਦਾਨ ਦਈਏ ਅੱਗੇ ਆਵੇ। ਚਲੋ ਬਾਕੀ ਬਾਅਦ ਚੋਂ ਕਰਾਂਗੇ ਬਹੁਤ।